ਮੇਰਾ ਨਾਮ ਡਾਕਟਰ ਆਨਾਗੋਇਨ ਹੈ ਤੇ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਰਿਸਰਚ ਫਿਸਟਿੰਗ ਦੇ ਤੌਰ ਤੇ ਮਿਲਕਾ ਹਾਂ ਨਹੀਂ ਨਹੀਂ ਸੀ ਕਿ ਪੀ ਸੀ ਲਈ ਸਤਿ ਪਤਲਾ ਤੁਸੀਂ ਕਰੋ ਇਹ ਕਿਸ ਵਾਸਤੇ ਮਤਲਬ ਕਿ ਆਹ ਆਪ ਟੌਪ ਕਰੀ ਨਾ ਕਮੇਟੀ ਨੂੰ ਕੋਲ Actually ਕੇ ਬੀ ਸੀ ਨੂੰ ਮੈਂ ਬਚਪਨ ਤੋਂ ਹੀ ਫੋਲੋ ਕਰਦੇ ਆ ਰਹੀ ਹਾਂ ਜਦੋਂ ਦਾ ਕੇ ਬੀ ਸੀ ਚੱਲ ਰਿਹਾ ਅਸੀਂ ਕੇ ਬੀ ਸੀ ਜ਼ਰੂਰ ਦੇਖਦੇ ਆ ਕਿਉਂਕਿ ਕੇ ਬੀ ਸੀ ਮੇਰੇ ਮੇਰੇ ਮੁਤਾਬਿਕ ਇੱਕ ਗਿਆਨ ਦਾ ਬਹੁਤ ਵੱਡਾ ਸਰੋਤ ਹੈ ਕਿ ਕੋਈ ਕੋਦੇ ਵਿੱਚ ਸਵਾਲ ਆਉਂਦੇ ਆ ਤੁਸੀਂ ਆਪੇ ਆਪ ਨੂੰ ਟੈਸਟ ਕਰਦੇ ਹੋ ਕਿ ਹਾਂ ਤੁਹਾਨੂੰ ਜਵਾਬ ਆ ਰਿਹਾ ਜਾਂ ਨਹੀਂ ਆ ਰਿਹਾ ਬੱਚਕੋ ਨਹੀਂ ਜਾਂਦਾ ਕਿ ਬੀਸੀ ਦਾ ਸੀਜ਼ਨ ਉਹ ਮੈਂ ਮਤਲਬ ਅਸੀਂ ਦੇਖਦੇ ਆ ਰਹੇ ਹਾਂ ਕਿ ਇਹਨਾਂ ਨੇ ਪਲੇ ਅਲੋਂਗ ਦਾ ਸਿੰਗਲ ਸ਼ੁਰੂ ਕੀਤਾ ਤੇ ਉਹ ਪਲੇ ਅਲੋਂਗ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਮੈਂ ਉਹ ਪਲੇ ਅਲੋਂਗ ਹਰ ਸਾਲ ਖੇਡੇ ਆ ਇਹ ਕੋਸ਼ਿਸ਼ ਇਹ ਰਹੀ ਕਿ ਜਵਾਬ ਜਲਦੀ ਤੋਂ ਜਲਦੀ ਦਵਾ ਜਲਦੀ ਤੋਂ ਜਲਦੀ ਦਵਾ ਤਾਂ ਕਿ ਮਤਲਬ ਹੁੰਦਾ ਸੀ ਕਿ ਕਿ ਕੰਟੈਸਟੈਂਟ ਤੋਂ ਪਹਿਲਾਂ ਆਪਾਂ ਵੀ ਜਵਾਬ ਦੇਈਏ ਕਿ ਕਿ ਅਸੀਂ ਇੱਥੇ ਹੀ ਕੇਵੀਸੀ ਖੇល ਰਹੇ ਹਾਂ ਉਹ ਇੱਕ ਬਹੁਤ ਨਾ ਕਰੀ ਬਿਲਕੁਲ ਮੈਂ ਉਸ ਵੇਲੇ ਲੈਪਟੋਪ ਤੇ ਮੈਨੂੰ ਫੋਨ ਆਇਆ ਕਿ ਮੈਡਮ ਤੁਹਾਡੀ ਸਿਲੈਕਸ਼ਨ ਹੋ ਗਈ ਹੈ ਤੇ ਤੁਸੀਂ ਹੁਣ ਫਾਸਟ ਸੁੰਦਰ ਲਈ ਤੁਹਾਡੀ ਸਿਲੈਕਸ਼ਨ ਹੋਈ ਹੈ ਤੇ ਤੁਸੀਂ ਕੀ ਆਣਾ ਚਾਹੋਗੇ ਫਿਰ ਮੈਂ ਉਹਨਾਂ ਨੂੰ ਕਹਿੰਦਾ ਜ਼ਰੂਰ ਮੈਂ ਕਈ ਮੌਕਾ ਦਾ ਕੋਈ ਵੀ ਨਹੀਂ ਛੱਡਦਾ ਤੇ ਫਿਰ ਮੈਂ ਉਹਨਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਅਸੀਂ ਫਿਰ ਉੱਥੇ ਆਈ ਸੀ ਅਮਿਤab ਜੀ ਨੂੰ ਮਿਲੇ ਤੇ ਖੇਡਿਆ ਉੱਥੇ ਜੀ ਇਹ ਪਾਕੇ ਜੀ ਉਹ ਕਾਫੀ ਕਿ ਜਿੰਬੀ ਦੇ ਦਿੱਤੇ ਮੈਂ ਮੰਗਦੇ ਹਾਂਜੀ ਕੰਪੈਨੀਅਨ ਦੇ ਤੌਰ ਤੇ ਮੇਰੇ ਹਸਬੰਦ ਮੇਰੇ ਨਾਲ ਗਏ ਸਟਰੀਪਸ ਮੈਂ ਕਾਫੀ ਰਹਿਣਾ ਪੈਸੇ ਮਾਪੀ ਫਾਸਟੈਸਟ ਥਿੰਗਰ ਫਸਟ ਵੇਲੇ ਨਾ ਕਾਫੀ ਕੁਝ ਤੁਹਾਡੇ ਦਿਮਾਗ 'ਚ ਚੱਲ ਰਿਹਾ ਹੁੰਦਾ ਹੈ ਕਿ ਹਾਂ ਤੁਹਾਡੇ ਸੁਪਨੇ ਤੁਹਾਡੇ ਚੱਲ ਰਿਹਾ ਹੁੰਦਾ ਕਿ ਹਾਂ ਮੈਂ ਕਿੱਦਾਂ ਮੈਂ ਚੇਅਰ ਤੱਕ ਪਹੁੰਚ ਸਕਾਂ ਮੈਂ ਹੌਟ ਸੀਟ ਤੱਕ ਪਹੁੰਚ ਸਕਾਂ ਉਹ ਸੁਪਨੇ ਤੁਹਾਡੇ ਆਲੇ ਦੁਆਲੇ ਤੁਹਾਡੇ ਦਿਮਾਗ 'ਚ ਘੁੰਮ ਰਹੇ ਹੁੰਦੇ ਆ ਬਟ ਫਿਰ ਆਪਣੇ ਆਪ ਨੂੰ ਇਕਾਗਰਤ ਕਰਕੇ ਮੈਂ ਫਾਸਟ ਰੈਸਪੋਂਸ ਗੋਟ ਫਰਸਟ ਦਾ ਸਵਾਲ ਜਦੋਂ ਆਇਆ ਮੇਰਾ ਧਿਆਨ ਸਿਰਫ ਔਰ ਸਿਰਫ ਸਵਾਲ ਤੇ ਸੀ ਕਿ ਹਾਂ ਮੈਂ ਉਹ ਸਵਾਲ ਨੂੰ ਸਹੀ ਸਵਾਲ ਨੂੰ ਤੇਜ਼ ਦੀ بجائے ਸਹੀ ਅਟੈਂਪਟ ਕਰ ਸਕਾਂ ਤੇ ਉਸ ਚੱਕਰ ਚ ਪਰਮਾਤਮਾ ਦੀ ਕਿਰਪਾ ਸੀ ਕਿ ਸਭ ਤੋਂ ਤੇਜ਼ ਜਵਾਬ ਮੇਰਾ ਹੀ ਹੋਇਆ ਤੇ ਮੈਂ ਹੌਟ ਸੀਟ ਤੱਕ ਮੈਂ ਪਹੁੰਚ ਸਕੀ ਤੇ ਪਰਮਾਤਮਾ ਨੇ ਮੇਰੀ ਮੇਰੀ ਜਿਹੜੀ ਦੁਆ ਸੀ ਉਹ ਕਬੂਲ ਕੀਤੀ ਅ ਅਮਿਤਾਬ ਜੀ ਨੂੰ ਮਦਦ ਮਿਲਣਾ ਇਸ ਤਰੀਕੇ ਸੇ ਤੇ ਕੁਝ ਬੜੀ ਵੱਡੀ ਮਨੇ ਬਰਤਪਨ ਦੀ ਸੋਚਿਆ ਜੋ 60 ਸਾਲ ਦਾ ਤੇ ਕਾਫੀ ਮਹੀਨੇ ਲੱਗੇ ਮੈਂ ਕੋਈ ਸ਼੍ਰੀ ਅਮਤਾਪ ਬਚਨ ਜੀ ਨੂੰ ਮਿਲਣਾ ਆਪਣੇ ਆਪ ਦੇ ਵਿੱਚ ਕਿਸੇ ਲਈ ਵੀ ਬਹੁਤ ਵੱਡਾ ਸੁਪਨਾ ਹੈ ਤੇ ਉਹਨਾਂ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਅੱਗੇ ਬੈਠ ਕੇ ਕਿਲੋ ਮੈਰਾ ਜ਼ਿੰਦਗੀ ਦਾ ਜਿਹੜਾ ਸਭ ਤੋਂ ਵੱਡਾ ਸੁਪਨਾ ਸੀ ਨਾ ਉਹ ਮੇਰਾ ਪੂਰਾ ਹੋਇਆ ਤੇ ਪਰਮਾਤਮਾ ਦੀ ਕਿਰਪਾ ਰਹੀ ਕਿ ਉਹਨਾਂ ਨਾਲ ਮਿਲ ਪਾਈ ਕਿਉਂਕਿ ਮੈਂ ਉਹਨਾਂ ਨੂੰ ਆਪਦਾ ਆਈਡਲ ਸਮਝਦੀ ਆ ਕਿਉਂਕਿ ਉਹ ਜੋ ਕੁਝ ਵੀ ਉੱਥੇ ਬੋਲਦੇ ਆ जो भी सेंटेंसेस वो बोल रहे हैं स्पेशली ये सेंटेंस की जो मन का हो तो अच्छा जो ना हो तो और भी अच्छा तो ए मेरी जिंदगी दी टैग लाइन है कि मैं ए लाइन पे जरूर आप भी आप लोग फॉलो कर सकते हो ਮੈਨੂੰ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਕੰਮ ਕਰਦੇ ਹੋ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਅਸੀਂ ਮੈਂ ਮਸ਼ਰੂਮਸ ਦੇ ਉੱਪਰ ਮੇਰਾ ਮੇਰੀ ਪੀ ਐਚ ਡੀ ਜਿਹੜੀ ਹੈਗੀ ਆ ਮੇਰੀ ਮਸ਼ਰੂਮਸ ਦੇ ਉੱਪਰ ਹੈ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਤਾਂ ਮਸ਼ਰੂਮਸ ਪਸੰਦ ਨਹੀਂ ਪਰ ਮੈਂ ਉਹਨਾਂ ਨੂੰ ਮਸ਼ਰੂਮਸ ਦੇ ਉੱਤੇ ਫਾਇਦੇ ਦੱਸੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਮੈਂ ਹੁਣ ਮੈਂ ਵੀ ਆਪਦੀ ਡਾਈਟ ਦੇ ਵਿੱਚ ਇਹਨੂੰ ਐਡ ਕਰੂੰਗਾ ਤੇ ਮੈਂ ਸਰ ਨੂੰ ਕਿਹਾ ਮੈਂ ਕਿ ਸਰ ਇਹ ਮੇਰੇ ਲਈ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਹਨੂੰ ਐਡ ਕਰਿਓਗੇ गाइस ਮੈਂ ਉੱਥੇ ਕੇਬੀਸੀ ਦੇ ਮੰਚ ਤੇ ਮੈਂ 10 ਸਵਾਲਾਂ ਦੇ ਸਹੀ ਜਵਾਬ ਦੇ ਕੇ ਤੇ ਮੈਂ ਤੇ ਲੱਕੀਰ ਜਾ ਗਿਆ ਜਿੱਤ ਪਈ ਫਿਰ ਉਸ ਤੋਂ ਬਾਅਦ ਸੂਪਰ ਸੰਦੇਸ਼ ਲੀਕ ਆਇਆ ਕਿ ਸੂਪਰ ਸੰਦੇਸ਼ ਦੇ ਵਿੱਚ ਉਹ ਮੈਂ 10 ਸਵਾਲਾਂ ਦਾ ਦੇਵਚੰਦ ਦਾ ਸਮਾਂ ਲਾ ਦੇ ਸੰਦੇਸ਼ ਜਵਾਬ ਦਿੱਤੇ ਤੇ ਅੰਮ੍ਰਿਤਪਾਲ ਜੀ ਬਹੁਤ ਖੁਸ਼ ਹੋਏ ਉਸ ਤੋਂ ਕਿ ਉਹਨੇ ਉਹਦੇ ਤੋਂ ਆਪਣੀ ਲਾਈਫ ਲਾਈਨ ਨੂੰ ਰਿਵਾਈਜ਼ ਕੀਤਾ ਤੇ ਉਹਨੇ ਵੀ ਨਕੀਆ ਦੱਸ ਦਿੱਤਾ ਕਿ ਹਿੰਦੀ ਫਿਲਮੀ ਬਿਲਕੁਲ ਪਲੈਨਿੰਗ ਹਜੇ ਦਾ ਸੁਪਨਾ ਉਹ ਵੀ ਅੰਮ੍ਰਿਤਪਾਲ ਜੀ ਨਾਲ ਹੀ ਜੁੜਿਆ ਕਿਉਂਕਿ ਉਹਨਾਂ ਦਾ ਉੱਥੇ ਇੱਕ गाना ਸੀ ਦੇਖਾਇਆਕਾਪ ਹੋਇਆ ਸੰਸਲੇ ਹੋਇਆ ਤੇ ਉਹ ਗਾਣਾ ਟਿਉਲੇ ਗਾਰਡਨਸ ਦੇ ਵਿੱਚ ਸ਼ੂਟ ਹੈ ਸ਼ੂਟ ਕੀਤਾ ਗਿਆ ਤੇ ਉਹਨਾਂ ਨੇ ਵੀ ਦੱਸਿਆ ਕਿ ਇਹ ਗਾਣਾ ਸੀ अम्प्रेड डैम नीदरलैंड्स पे जैसे गाना शूट करता थे कश्मीर के विच भी करते थे तो ने मेरी इच्छा है कि जे परमात्मा की कृपा रही थे मैं उसे जाना चाहूँगी तो मैं केलिफोर्निया के विच जाना चाहूँगी फैमिली दिल उस मेरे हस्बैंड है गया क्या ते तो ਹਸਬੰਡ ਬਹੁਤ ਖੁਸ਼ ਹੈ ਬੇਟੀ ਬਹੁਤ ਖੁਸ਼ ਹੈ ਇਸ ਤੋਂ ਪਹਿਲਾਂ ਮੇਰੀ ਬੇਟੀ ਵੀ ਗਰਾਊਂਡ ਆਡੀਸ਼ਨ ਤੱਕ ਜਾ ਚੁੱਕੀ ਹੈ ਇਸੇ ਸਾਲ ਅਕਤੂਬਰ ਚ ਗਰਾਊਂਡ ਆਡੀਸ਼ਨ ਤੱਕ ਪਹੁੰਚੀ ਸੀ ਤੇ ਸੰਭਾਵ ਉਹਦਾ ਪਾਸਪੋਰਟ ਇਨ ਦਾ ਫਸਟ ਤੱਕ ਨਹੀਂ ਹੋ ਸਕਿਆ ਤੇ ਹਸਬੰਡ ਬਹੁਤ ਖੁਸ਼ ਉਹ ਕਹਿੰਦੇ ਕਿ ਇਹ ਸਾਰੇ ਪਰਿਵਾਰ ਦਾ ਸੁਪਨਾ ਸੀ ਜੋ ਤੇਰੇ ਰਾਹੀਂ ਹੁਣ ਪੂਰਾ ਹੋ ਰਿਹਾ ਉਹ ਕੰਪਨੀ ਸੈਕਟਰੀ ਹੈ ਤੇ ਕਾਰਪੋਰੇਟ ਲਾਸ ਦੇ ਵਿੱਚ ਵੀ ਕਰਦੇ ਮੈਂ ਕਹਿਣਾ ਚਾਹੂੰਗੀ ਕਿ ਤੁਸੀਂ ਕੇਬੀਸੀ ਦੇਖਦੇ ਰਹੋ ਤੇ ਕੋਸ਼ਿਸ਼ ਕਰਦੇ ਰਹੋ ਜੇ ਮੇਰਾ ਨੰਬਰ ਆ ਸਕਦਾ ਹੈ ਤਾਂ ਤੁਹਾਡਾ ਵੀ ਜ਼ਰੂਰ ਆ ਸਕਦਾ ਹੈ ਤੇ ਖੇਡਦੇ ਰਹੋ ਤੇ थैंक यू so much